NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਤਿੰਨ ਪੰਜਾਬ ਗਰਲਜ਼ ਬਟਾਲੀਅਨ ਐਨਸੀਸੀ ਲੁਧਿਆਣਾ ਦੇ ਚੱਲ ਰਹੇ ਸਾਲਾਨਾ ਸਿਖਲਾਈ ਕੈਂਪ ਦੇ ਹਿੱਸੇ ਵਜੋਂ ਐਨਸੀਸੀ ਗਰਲ ਕੈਡੇਟਾਂ ਨੂੰ ਉੱਭਰਦੀਆਂ ਟੈਕਨੋਲੋਜੀਆਂ ਵਿੱਚ ਹੁਨਰਮੰਦ ਬਣਾਉਣ ਲਈ ਇੱਕ ਵਿਸ਼ੇਸ਼ ਡਰੋਨ ਸਿਖਲਾਈ ਸੈਸ਼ਨ ਕਰਵਾਇਆ ਗਿਆ। ਇਹ ਕੈਂਪ ਸਤਾਰਾਂ ਜੂਨ ਤੋਂ ਛੱਬੀ ਜੂਨ ਦੋ ਹਜ਼ਾਰ ਪੱਚੀ ਤੱਕ ਇਤਿਹਾਸਕ ਖਾਲਸਾ ਕਾਲਜ ਫਾਰ ਵੂਮੈਨ, ਲੁਧਿਆਣਾ ਵਿਖੇ camp commandant colonel R S Chauhan ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਡਰੋਨ ਸਿਖਲਾਈ ਨੈਸ਼ਨਲ ਸਕਿੱਲ ਟ੍ਰੇਨਿੰਗ ਇੰਸਟੀਚਿਊਟ, ਲੁਧਿਆਣਾ ਦੇ ਟ੍ਰੇਨਿੰਗ ਅਫਸਰ ਕਰਨੈਲ ਸਿੰਘ ਦੁਆਰਾ ਕਰਵਾਈ ਗਈ, ਜਿਨ੍ਹਾਂ ਨੇ ਕੈਡੇਟਾਂ ਨੂੰ ਡਰੋਨ ਟੈਕਨੋਲੋਜੀ ਸੰਚਾਲਨ ਅਤੇ ਰੱਖਿਆ, ਖੇਤੀਬਾੜੀ, ਨਿਗਰਾਨੀ ਅਤੇ ਆਫਤ ਪ੍ਰਬੰਧਨ ਵਿੱਚ ਇਸ ਦੇ ਵਿਆਪਕ ਉਪਯੋਗਾਂ ਦੇ ਬੁਨਿਆਦੀ ਸਿਧਾਂਤਾਂ ਨਾਲ ਜਾਣੂ ਕਰਵਾਇਆ। ਸੈਸ਼ਨ ਵਿੱਚ ਸਿਧਾਂਤਕ ਅਤੇ ਵਿਹਾਰਕ ਸਿਖਲਾਈ ਦੋਵੇਂ ਸ਼ਾਮਲ ਹਨ, ਜਿੱਥੇ ਕੈਡੇਟਾਂ ਨੇ ਡਰੋਨ ਦੇ ਪੁਰਜ਼ਾਂ, ਨਿਯੰਤਰਣ, ਸੁਰੱਖਿਆ ਪ੍ਰੋਟੋਕੋਲ ਅਤੇ ਬੁਨਿਆਦੀ ਪਾਇਲਟਿੰਗ ਹੁਨਰਾਂ ਬਾਰੇ ਸਿੱਖਿਆ। ਇਸ ਪਹਿਲ ਦਾ ਉਦੇਸ਼ ਕੈਡੇਟਾਂ ਨੂੰ ਸੰਬੰਧਿਤ ਤਕਨੀਕ ਗਿਆਨ ਨਾਲ ਲੈਸ ਕਰਨਾ ਸੀ, ਜੋ ਕਿ ਸਕਿੱਲ ਇੰਡੀਆ ਮਿਸ਼ਨ ਦੇ ਤਹਿਤ ਹੁਨਰ ਵਿਕਾਸ ਅਤੇ ਸਵੈ ਨਿਰਭਰਤਾ ਤੇ ਸਰਕਾਰ ਦੇ ਫੋਕਸ ਦੇ ਅਨੁਸਾਰ ਸੀ। ਕੈਡੇਟਾਂ ਨੇ ਡੂੰਘੀ ਦਿਲਚਸਪੀ ਦਿਖਾਈ ਅਤੇ ਲਾਈਵ ਪ੍ਰਦਰਸ਼ਨਾਂ ਅਤੇ ਉਡਾਨ ਅਭਿਆਸ ਵਿੱਚ ਸਰਗਰਮੀ ਨਾਲ ਹਿੱਸਾ ਲਿਆ। ਕਰਨਲ ਆਰ ਐਸ ਚੌਹਾਨ ਨੇ ਇਸ ਯਤਨ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਅੱਜ ਦੀ ਦੁਨੀਆ ਵਿੱਚ ਇਹ ਮਹੱਤਵਪੂਰਨ ਹੈ ਕਿ ਸਾਡੇ ਕੈਡੇਟਾਂ ਨਾ ਸਿਰਫ ਸਰੀਰਕ ਅਤੇ ਮਾਨਸਿਕ ਤੌਰ ਤੇ ਮਜ਼ਬੂਤ ਹੋਣ, ਸਗੋਂ ਤਕਨੀਕੀ ਤੌਰ ਤੇ ਵੀ ਜਾਗਰੂਕ ਹੋਣ। ਡਰੋਨ ਸੰਚਾਲਨ ਵਿੱਚ ਸਿਖਲਾਈ ਸਿੱਖਣ ਅਤੇ ਭਵਿੱਖ ਦੇ ਕੈਰੀਅਰ ਲਈ ਨਵੀਆਂ ਸੰਭਾਵਨਾਵਾਂ ਖੋਲ੍ਹਦੀ ਹੈ। ਸਾਰੇ ਕੈਡੇਟਾਂ ਅਤੇ ਸਟਾਫ ਦੁਆਰਾ ਸੈਸ਼ਨ ਦੀ ਬਹੁਤ ਪ੍ਰਸ਼ੰਸਾ ਕੀਤੀ ਗਈ, ਕਿਉਂਕਿ ਇਸ ਨੇ ਐਨਸੀਸੀ ਦੇ ਰਵਾਇਤੀ ਸਿਖਲਾਈ ਢਾਂਚੇ ਵਿੱਚ ਇੱਕ ਆਧੁਨਿਕ ਅਤੇ ਭਵਿੱਖਵਾਦੀ ਪਹਿਲੂ ਜੋੜਿਆ। ਸਾਲਾਨਾ ਸਿਖਲਾਈ ਕੈਂਪ ਨੌਜਵਾਨ ਔਰਤਾਂ ਵਿੱਚ ਨੌ ਅਨੁਸ਼ਾਸਨ, ਲੀਡਰਸ਼ਿਪ ਅਤੇ ਤਕਨੀਕੀ ਯੋਗਤਾ ਨੂੰ ਉਤਸ਼ਾਹਿਤ ਕਰਨ ਲਈ ਇੱਕ ਗਤੀਸ਼ੀਲ ਪਲੇਟਫਾਰਮ ਵਜੋਂ ਕੰਮ ਕਰਨਾ ਜਾਰੀ ਰੱਖਦਾ ਹੈ।